Punjabi ਖਬਰਨਾਮਾ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਜਲੰਧਰ 'ਚ ਅਰਵਿੰਦ ਕੇਜਰੀਵਾਲ ਨੇ ਸੀਐਮ ਭਗਵੰਤ ਮਾਨ ਦੀ ਕੀਤੀ ਤਾਰੀਫ, ਕਿਹਾ ਰਾਤ ਦੇ ਬਾਰਾਂ ਵਜੇ ਤੱਕ ਕਰਦੇ ਹਨ ਕੰਮ। ਧੂਰੀ ਦੇ ਦੇਸ਼ ਭਗਤ ਕਾਲਜ ਵਿੱਚ ਪਹੁੰਚੇ ਸੀਐਮ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ, ਜੇਤੂਆਂ ਨੂੰ ਦਿੱਤੇ ਇਨਾਮ। ਮਜੀਠੀਆ ਨੇ ਖੜੇ ਕੀਤੇ ਵੱਡੇ ਸਵਾਲ, ਕਿਹਾ ਰਾਜਪਾਲ ਵੱਲੋਂ ਜਾਂਚ ਮੁਕੰਮਲ ਹੋਣ ਉਪਰੰਤ ਵੀ ਸੀਐਮ ਭਗਵੰਤ ਮਾਨ ਨੇ ਆਪਣੇ ਮੰਤਰੀ ਤੇ ਨਹੀਂ ਲਿਆ ਕੋਈ ਐਕਸ਼ਨ। ਮੂਸੇਵਾਲਾ ਦੇ ਪਿਤਾ ਜਲੰਧਰ ਤੋਂ ਵਾਪਸ ਪਹੁੰਚੇ ਮੂਸਾ, ਲੋਕਾਂ ਨੂੰ ਝਾੜੂ ਨੂੰ ਵੋਟ ਨਾ ਪਾਉਣ ਦੀ ਕੀਤੀ ਅਪੀਲ। ਚੰਨੀ ਨੇ ਸਾਧੇ ਆਪ ਤੇ ਵੱਡੇ ਨਿਸ਼ਾਨੇ, ਕਿਹਾ ਜਿਹੜੇ ਬੰਦੇ ਨੂੰ ਅਦਾਲਤ ਨੇ ਭਗੌੜਾ ਐਲਾਨਿਆ ਉਹੀ ਬੰਦਾ ਪੁਲਿਸ ਦੀ ਜਿਪਸੀ 'ਚ ਆਪ ਲਈ ਕਰ ਰਿਹਾ ਪ੍ਰਚਾਰ। ਹੁਣ ਖਬਰਾਂ ਵਿਸਤਾਰ ਦੇ ਨਾਲ। ਜਲੰਧਰ ਜਿਮਨੀ ਚੋਣ ਵਿੱਚ ਸਿਰਫ ਦੋ ਦਿਨ ਬਾਕੀ ਰਹਿ ਗਏ ਹਨ। ਸਿਆਸੀ ਪਾਰਟੀ ਨੇ ਆਪਣੀ ਪੂਰੀ ਤਾਕਤ ਝੋਂਕ ਦਿੱਤੀ ਹੈ। ਸੱਤਾਧਾਰੀ ਆਮ ਆਦਮੀ ਪਾਰਟੀ ਵੱਲੋਂ ਅਰਵਿੰਦ ਕੇਜਰੀਵਾਲ ਨੇ ਖੁਦ ਜਲੰਧਰ ਜਾ ਕੇ ਕਮਾਨ ਸੰਭਾਲੀ ਹੋਈ ਹੈ ਅਤੇ ਉਹਨਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਵੀ ਹਨ। ਇਸ ਦੌਰਾਨ ਆਪਣੇ ਸੰਬੋਧਨ ਵਿੱਚ ਅਰਵਿੰਦ ਕੇਜਰੀਵਾਲ ਨੇ ਸੀਐਮ ਭਗਵੰਤ ਮਾਨ ਦੀ ਤਾਰੀਫ ਕੀਤੀ ਹੈ। ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਜਦੋਂ ਮੈਂ ਸੀਐਮ ਭਗਵੰਤ ਮਾਨ ਨੂੰ ਰਾਤ ਨੂੰ ਫੋਨ ਕਰਦਾ ਹਾਂ ਤਾਂ ਤਦ ਪਤਾ ਚੱਲਦਾ ਹੈ ਸੀਐਮ ਭਗਵੰਤ ਮਾਨ ਉਸ ਸਮੇਂ ਵੀ ਕੰਮ ਕਰ ਰਹੇ ਹੁੰਦੇ ਹਨ।
मैं इनको रात को बारह बजे फोन करता हूं तो पता चल रहा काम कर रहे हैं। मैं इनको एक बजे फोन करता हूं तो काम। मैं इनसे पूछता हूं, सोते हो कि नहीं सोते कभी, या चौबीस घंटे काम ही करते रहते हो? हमारी ईमानदार पार्टी है, मान साहब ईमानदार मुख्यमंत्री है। ये खजाना लूट के अपने घर नहीं ले जाते, ये सरकारी खजाने से आपकी बिजली का बिल जीरो करते हैं। पिछले एक साल में पंजाब विकास की बुलंदियों को छू रहा है।
ਸੀਐਮ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਧੂਰੀ ਦੇ ਦੇਸ਼ ਭਗਤ ਕਾਲਜ ਵਿਖੇ ਪਹੁੰਚੇ। ਪਹਿਲੀ ਕ੍ਰਾਸ ਕੰਟਰੀ ਮੁਕਾਬਲੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਸ਼ਿਰਕਤ ਕੀਤੀ ਅਤੇ ਜੇਤੂਆਂ ਨੂੰ ਇਨਾਮ ਵੰਡੇ। ਸੀਐਮ ਭਗਵੰਤ ਮਾਨ ਦੀ ਪਤਨੀ ਨੇ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਵਿੱਚ ਖੇਡਾਂ ਨੂੰ ਅੱਗੇ ਵਧਾਉਣ ਲਈ ਕੰਮ ਕਰ ਰਹੀ ਹੈ ਤਾਂ ਜੋ ਪੰਜਾਬ ਦੇ ਨੌਜਵਾਨ ਖੇਡਾਂ ਲਈ ਉਤਸ਼ਾਹਿਤ ਹੋਣ।
ਦੇਖੋ ਜੀ, ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਨੇ ਖੇਡਾਂ ਵਤਨ ਪੰਜਾਬ ਦੀਆਂ ਦਾ ਆਯੋਜਨ ਕਰਾਇਆ। ਉਹਦੇ 'ਚ ਵੀ ਬਹੁਤ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਐਂਡ ਆਪਣੇ ਇੰਡੀਆ ਲੈਵਲ ਤੇ ਵੀ, ਇੰਟਰਨੈਸ਼ਨਲ ਲੈਵਲਸ ਤੇ ਵੀ ਉਹ ਖੇਡ ਰਹੇ ਨੇ। ਅੱਗੋਂ ਵੀ ਇਹ ਕੰਮ ਚੱਲਦਾ ਰਹੇਗਾ ਜੀ। ਹਰ ਸਾਲ ਇਹ ਖੇਡਾਂ ਹੋਣਗੀਆਂ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਹੌਸਲਾ ਅਫਜ਼ਾਈ ਵੀ ਕੀਤੀ ਜਾਏਗੀ ਤੇ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਉਣ ਵਾਲੀਆਂ ਨੇ ਉਹ ਵੀ ਕਰਾਈਆਂ ਜਾਣ। ਦੇਖੋ ਜੀ, ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਨੇ ਖੇਡਾਂ ਵਤਨ ਪੰਜਾਬ ਦੀਆਂ ਦਾ ਆਯੋਜਨ ਕਰਾਇਆ। ਉਹਦੇ 'ਚ ਵੀ ਬਹੁਤ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਐਂਡ ਆਪਣੇ ਇੰਡੀਆ ਲੈਵਲ ਤੇ ਵੀ, ਇੰਟਰਨੈਸ਼ਨਲ ਲੈਵਲਸ ਤੇ ਵੀ ਉਹ ਖੇਡ ਰਹੇ ਨੇ। ਅੱਗੋਂ ਵੀ ਇਹ ਕੰਮ ਚੱਲਦਾ ਰਹੇਗਾ ਜੀ। ਹਰ ਸਾਲ ਇਹ ਖੇਡਾਂ ਹੋਣਗੀਆਂ ਤੇ ਜਿਹੜੇ ਬੱਚੇ ਨੇ ਉਹਨਾਂ ਨੂੰ ਹੌਸਲਾ ਅਫਜ਼ਾਈ ਵੀ ਕੀਤੀ ਜਾਏਗੀ ਤੇ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਉਣ ਵਾਲੀਆਂ ਨੇ ਉਹ ਵੀ ਕਰਾਈਆਂ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਤਿੱਖਾ ਹਮਲਾ ਬੋਲਿਆ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਵੱਲੋਂ ਜਾਂਚ ਮੁਕੰਮਲ ਹੋਣ ਉਪਰੰਤ ਵੀ ਮੁੱਖ ਮੰਤਰੀ ਭਗਵੰਤ ਮਾਨ ਆਪਣੇ ਮੰਤਰੀ ਲਾਲਚੰਦ ਕਟਾਰੂ ਚੱਕ ਨੂੰ ਬਰਖਾਸਤ ਨਹੀਂ ਕਰ ਰਹੇ। ਮਜੀਠੀਆ ਨੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਨੌਕਰੀ ਲਵਾਉਣ ਦੇ ਨਾਮ ਤੇ ਦਲਿਤ ਲੜਕੇ ਦਾ ਜਿਨਸੀ ਸ਼ੋਸ਼ਣ ਕਰਨ ਵਾਲੇ ਮੰਤਰੀ ਕਟਾਰੂ ਚੱਕ ਦੇ ਕੇਸ ਸੰਬੰਧੀ ਮਾਨਯੋਗ ਰਾਜਪਾਲ ਵੱਲੋਂ ਜਾਂਚ ਮੁਕੰਮਲ ਹੋਣ ਉਪਰੰਤ ਵੀ ਦੋਸ਼ੀ ਮੰਤਰੀ ਨੂੰ ਭਗਵੰਤ ਮਾਨ ਬਰਖਾਸਤ ਨਹੀਂ ਕਰ ਰਹੇ।
ਕਟਾਰੂ ਚੱਕ ਨੂੰ ਤਾਂ ਹੁਣ ਤੱਕ ਦਾ ਚੱਕ ਚੱਕ ਅੰਦਰ ਮਾਰਿਆ ਚਾਹੀਦਾ ਹੋਣਾ ਚਾਹੀਦਾ ਸੀ।
ਪੰਜਾਬ ਦੇ ਪੁੱਤ ਰੱਖੇ ਆ, ਇੰਡੀਆ ਦੇ ਪੁੱਤ ਰੱਖੇ ਆ, ਮੈਂ ਰੂਸਾ ਨਹੀਂ ਰੱਖੀ।
ਉਹ ਆਪ ਹੀ ਮੰਨੀ ਜਾਂਦਾ ਕਿ ਮੈਂ ਪੰਜਾਬ ਦੇ ਪੁੱਤ ਰੱਖੇ ਆ, ਇੰਡੀਆ ਦੇ ਪੁੱਤ ਰੱਖੇ ਆ। ਇਹ ਸ਼ਾਇਦ ਪਤਾ ਨਹੀਂ ਕਿਹਨੂੰ ਕੈਪਟਨ ਸਾਹਿਬ ਨੂੰ ਸੰਬੋਧਨ ਹੋ ਕੇ ਕਹਿ ਰਿਹਾ, ਮੈਂ ਰੂਸਾ ਨਹੀਂ। ਜਿਹੜੇ ਘਰ ਜਾਈਦਾ, ਜਿੱਥੇ ਜਾਈਦਾ, ਜਿਹੜੇ ਵੀਡੀਓ ਆ ਗਈ ਜੀ, ਵੀਡੀਓ ਆ ਗਈ ਜੀ, ਪ੍ਰਚਾਰ ਤਾਂ ਘੱਟ ਹੋ ਰਿਹਾ, ਵੀਡੀਓ ਨੇ ਯੱਬ ਨੂੰ ਫੜਿਆ ਸਭ ਨੂੰ। ਕਹਿੰਦਾ ਸਾਡਾ ਕਾਮ ਬੋਲਦਾ ਤੇ ਅੱਗੇ ਵੀ ਸਾਡਾ ਕਾਮ ਹੀ ਬੋਲੇਗਾ। ਸਾਰੀਆਂ ਹੀ ਅਖਬਾਰਾਂ ਦੀਆਂ ਮੈਂ ਛੋਟੀਆਂ ਛੋਟੀਆਂ ਕਟਿੰਗ ਲਿਆਇਆ। ਤੇ ਕੀ ਇਹੀ ਚੱਕਰ ਆ ਕਿ ਤੁਸੀਂ ਮੰਤਰੀ ਦੇ ਅਸਤੀਫੇ ਨਹੀਂ ਲੈ ਰਹੇ? ਦੱਸੋ, ਹਲੇ ਵੀ ਨਹੀਂ ਕਾਰਵਾਈ ਉਹਦੇ ਤੇ। ਭਾਈ ਕਾਰਵਾਈ ਹੋਣੀ ਕਦੋਂ ਆ? ਕਦੋਂ ਕਾਰਵਾਈ ਹੋਣੀ? ਇਹ ਵੀ ਆਪ ਵਾਲੇ ਵੀ ਕੱਲ ਮੈਨੂੰ ਦੋ ਤਿੰਨ ਮਿਲੇ, ਉਹ ਕਹਿੰਦੇ ਭਾਜੀ ਪਤਾ ਲੱਗਿਆ ਵੀਡੀਓ ਤੁਹਾਡੇ ਕੋਲ। ਮਤਲਬ ਵੀਡੀਓ ਨੇ ਪ੍ਰਚਾਰ, ਲੋਕਾਂ ਦੀ ਗੱਲ ਤਾਂ ਹੋਈ ਨਹੀਂ ਰਹੀ, ਉਹ ਕੱਲੇ ਕਟਾਰੂ ਚੱਕ ਦੀ ਵੀਡੀਓ ਦੀ ਚਰਚਾ ਚੱਲ ਰਹੀ ਹੈ। ਗਵਰਨਰ ਸਾਹਿਬ ਨੇ ਕਨਸਟੀਟਿਊਸ਼ਨਲ ਹੈਡ ਨੇ ਜਦ ਕਹਿਤਾ ਦਿਸ ਰਿਪੋਰਟ is right, Ki what are they waiting for? Jalandhar ਦੇ ਵੋਟਰਾਂ ਨੂੰ ਲੋਕਾਂ ਨੂੰ ਵੋਟਰਾਂ ਨੂੰ ਅਪੀਲ ਹੈ ਕਿ ਭਾਈ ਇਹਨਾਂ ਨੇ ਇੱਕ ਇਸ਼ਤਿਹਾਰ ਦਿੱਤਾ ਸੀ ਕਈ ਥਾਵਾਂ ਤੇ, ਤੇ ਮੈਂ ਇਹ ਗੱਲ ਕਹਿ ਨਹੀਂ ਸਕਦਾ, ਚਲੋ ਤੁਹਾਡੇ ਅੱਗੇ ਤਾਂ ਕਹਿ ਸਕਦਾ। ਕਹਿੰਦਾ ਸਾਡਾ ਕਾਮ ਬੋਲਦਾ ਤੇ ਅੱਗੇ ਵੀ ਸਾਡਾ ਕਾਮ ਹੀ ਬੋਲੇਗਾ। ਸਾਰੀਆਂ ਹੀ ਅਖਬਾਰਾਂ ਦੀਆਂ ਮੈਂ ਛੋਟੀਆਂ ਛੋਟੀਆਂ ਕਟਿੰਗ ਲਿਆਇਆ। ਤੇ ਕੀ ਇਹੀ ਚੱਕਰ ਆ ਕਿ ਤੁਸੀਂ ਮੰਤਰੀ ਦੇ ਅਸਤੀਫੇ ਨਹੀਂ ਲੈ ਰਹੇ? ਕਿਉਂਕਿ ਅੱਗੇ ਤੁਸੀਂ ਆਪ ਹੀ ਇਸ਼ਤਿਹਾਰ ਦੇ ਕੇ ਕਹਿਤਾ ਕਿ ਅੱਗੇ ਵੀ ਸਾਡਾ ਕੰਮ ਹੀ ਬੋਲੂਗਾ। ਕੰਮ ਤਾਂ ਤੁਹਾਡਾ ਬੋਲਦਾ ਕਿਸੇ ਨਹੀਂ। ਸਕੂਲ ਤੁਸੀਂ ਬੰਦ ਕਰਾਤੇ, ਕਾਲਜ ਤੁਸੀਂ ਬੰਦ ਕਰਾਤੇ, ਆਪਣਾ ਅਠਾਰਾਂ ਸੌ ਨਵੇਂ ਠੇਕੇ ਖੋਲਤੇ, ਤੇ ਆ ਕਟਾਰੂ ਚੱਕ ਵੀ ਸੱਚ ਬੋਲ ਪਿਆ।
ਪੁੱਤ ਰੱਖੇ ਆ, ਇੰਡੀਆ ਦੇ ਪੁੱਤ ਰੱਖੇ ਆ, ਮੈਂ ਰੂਸਾ ਨਹੀਂ ਰੱਖੀ।
ਇਹ ਆਪ ਮੰਨੀ ਜਾਂਦਾ।
ਪੰਜਾਬ ਦੇ ਪੁੱਤ ਰੱਖੇ ਆ, ਇੰਡੀਆ ਦੇ ਪੁੱਤ ਰੱਖੇ ਆ, ਮੈਂ ਰੂਸਾ ਨਹੀਂ।
ਆ ਫੇਰ ਚਲਾ ਨਾ, ਸ਼ੁਰੂ ਤੋਂ ਚਲਾ।
ਪੰਜਾਬ ਦੇ ਪੁੱਤ ਰੱਖੇ ਆ, ਇੰਡੀਆ ਦੇ ਪੁੱਤ ਰੱਖੇ ਆ, ਮੈਂ ਰੂਸਾ ਨਹੀਂ ਰੱਖੀ।
ਉਹ ਆਪ ਹੀ ਮੰਨੀ ਜਾਂਦਾ ਕਿ ਮੈਂ ਪੰਜਾਬ ਦੇ ਪੁੱਤ ਰੱਖੇ ਆ, ਇੰਡੀਆ ਦੇ ਪੁੱਤ ਰੱਖੇ ਆ। ਇਹ ਸ਼ਾਇਦ ਪਤਾ ਨਹੀਂ ਕਿਹਨੂੰ ਕੈਪਟਨ ਸਾਹਿਬ ਨੂੰ ਸੰਬੋਧਨ ਹੋ ਕੇ ਕਹਿ ਰਿਹਾ, ਮੈਂ ਰੂਸਾ ਨਹੀਂ। ਦੱਸੋ, ਹਲੇ ਵੀ ਨਹੀਂ ਕਾਰਵਾਈ ਉਹਦੇ ਤੇ। ਭਾਈ ਕਾਰਵਾਈ ਹੋਣੀ ਕਦੋਂ ਆ? ਕਦੋਂ ਕਾਰਵਾਈ ਹੋਣੀ ਹੈ? ਜਿਹੜਾ ਪੰਜਾਬ ਸ਼ਹੀਦਾਂ ਦੀ ਧਰਤੀ ਕਹਾਉਂਦਾ ਸੀ, ਅੱਜ ਇੱਥੇ ਪੰਜਾਬ ਦਾ ਮੁੱਖ ਮੰਤਰੀ ਪੈਗ ਲਾ ਕੇ ਜਹਾਜ਼ ਨਾ ਚੜ੍ਹ ਸਕੇ। ਜਿਹੜਾ ਮੁੱਖ ਮੰਤਰੀ ਪੈਗ ਲਾ ਕੇ ਝੂਠ ਬੋਲੇ ਕਿ ਬੀ ਐਮ ਡਬਲਿਊ ਆ ਗਿਆ, ਭਗਵੰਤ ਮੋਟਰ ਵਰਕਸ ਆ ਗਿਆ, ਕਿ ਇਸ ਪੰਜਾਬ ਦੇ ਕੀ ਹਾਲਾਤ ਬਣਾ ਰਹੇ ਅਸੀਂ ਪੰਜਾਬ ਦੇ? ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਭਾਈ ਕਿਸੇ ਨੇ ਜਗਾਉਣਾ ਨਹੀਂ, ਵੇਕ ਅਪ।
ਨਹੀਂ, ਅਰੈਸਟ ਤਾਂ ਵਿਚਾਰੇ ਨੂੰ ਆਪੇ ਕਰ ਲੈਣਾ, ਐਡੀ ਖਤਰਨਾਕ ਫਿਲਮ ਦਾ ਪ੍ਰੋਡਿਊਸਰ ਬਣ ਗਏ ਆ। ਔਰ ਮੈਂ ਤੁਹਾਨੂੰ ਹੋਰ ਦੱਸਾਂ, ਵੈਸੇ ਤਾਂ ਸਰਕਾਰ ਨੂੰ, ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਬੇਨਤੀ ਆ, ਤੁਸੀਂ ਨਾ ਜੀ ਦੋ ਦਿਨ ਪ੍ਰਚਾਰ ਬੰਦ ਹੀ ਕਰ ਦਿਓ ਇੱਥੇ ਜਲੰਧਰ 'ਚ। ਜਿਹੜੇ ਘਰ ਜਾਈਦਾ, ਜਿੱਥੇ ਜਾਈਦਾ, ਜਿਹੜੇ ਵੀਡੀਓ ਆ ਗਈ ਜੀ, ਵੀਡੀਓ ਆ ਗਈ ਜੀ, ਪ੍ਰਚਾਰ ਤਾਂ ਘੱਟ ਹੋ ਰਿਹਾ, ਵੀਡੀਓ ਨੇ ਯੱਬ ਨੂੰ ਫੜਿਆ ਸਭ ਨੂੰ। ਮੈਂ ਤਾਂ ਕਹਿੰਦਾ ਵੈਸੇ ਹੀ ਕੰਮ ਮੁਕਾ ਦਿਓ, ਕਿਉਂਕਿ ਇਹ ਵੀ ਆਪ ਵਾਲੇ ਵੀ ਕੱਲ ਮੈਨੂੰ ਦੋ ਤਿੰਨ ਮਿਲੇ, ਉਹ ਕਹਿੰਦੇ ਭਾਜੀ ਪਤਾ ਲੱਗਿਆ ਵੀਡੀਓ ਤੁਹਾਡੇ ਕੋਲ। ਮਤਲਬ ਵੀਡੀਓ ਨੇ ਪ੍ਰਚਾਰ, ਲੋਕਾਂ ਦੀ ਗੱਲ ਤਾਂ ਉਹੀ ਨਹੀਂ ਰਹੀ, ਉਹ ਕੱਲੇ ਕਟਾਰੂ ਚੱਕ ਦੀ ਵੀਡੀਓ ਦੀ ਚਰਚਾ ਚੱਲ ਰਹੀ ਹੈ। ਇਸ ਲਈ ਵੈਸੇ ਹੀ ਦੋ ਦਿਨ ਛੁੱਟੀ ਕਰ ਦੇਣੀ ਚਾਹੀਦੀ ਅੱਠ ਦੀ ਜਗ੍ਹਾ ਅੱਜ ਹੀ ਸਹੀ ਭਾਈ। ਲੋਕਾਂ ਦਾ ਤਾਂ ਮਤਲਬ ਉਹ ਕਟਾਰੂ ਚੱਕ ਨੂੰ ਤਾਂ ਹੁਣ ਤੱਕ ਦਾ ਚੱਕ ਚੱਕ ਅੰਦਰ ਮਾਰਿਆ ਚਾਹੀਦਾ ਹੋਣਾ ਚਾਹੀਦਾ ਸੀ। ਉਹ ਕਾਹਦਾ, ਮੈਂ ਹੈਰਾਨ ਆ ਕਿ ਹਲੇ ਵੀ ਉਹਦੀ ਸੀਐਮ ਪੁਸ਼ਤ ਪਨਾਹੀ ਕਰ ਰਿਹਾ। ਮਤਲਬ ਕੀ ਉਹਦੇ ਕੋਲ ਸੀਐਮ ਦੇ ਖਿਲਾਫ ਕੋਈ ਇਹੋ ਜਿਹੇ ਦਸਤਾਵੇਜ਼ ਨੇ ਜਾਂ ਕੋਈ ਵੀਡੀਓ? ਮਤਲਬ ਹੀ ਨਹੀਂ ਯਾਰ, ਜਦੋਂ ਗਵਰਨਰ ਸਾਹਿਬ ਨੇ, ਕਨਸਟੀਟਿਊਸ਼ਨਲ ਹੈਡ ਨੇ ਜਦ ਕਹਿਤਾ this report is right, Ki what are they waiting for? ਮਤਲਬ ਕੀ ਤੁਸੀਂ ਪੰਜਾਬ ਦੇ ਬਾਰੇ ਕੀ ਸੰਕੇਤ ਭੇਜ ਰਹੇ ਹੋ? ਜਦੋਂ ਵੀਡੀਓ ਬਾਹਰ ਆਊ ਤੇ ਸ਼ਹੀਦਾਂ ਦੀ ਇਹ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਇਹਨਾਂ ਦਾ ਵਜ਼ੀਰ ਕੀ ਕਰ ਰਿਹਾ? ਤੁਸੀਂ ਕੋਈ ਅੱਖਾਂ 'ਚ ਅੱਖਾਂ ਪਾ ਕੇ ਬਾਹਰਲੇ ਸੂਬਿਆਂ ਦੇ ਲੋਕਾਂ ਨਾਲ ਪਾ ਲਓਗੇ ਅੱਖਾਂ 'ਚ ਅੱਖਾਂ?
ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਹਰ ਐਤਵਾਰ ਆਪਣੇ ਘਰ ਵਿੱਚ ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਦੇ ਮੁਖਾਤਬ ਹੁੰਦੇ ਹਨ। ਦੱਸਦੇ ਕਿ ਉਹ ਦੋ ਦਿਨਾਂ ਪਹਿਲਾਂ ਜਲੰਧਰ ਵਿੱਚ ਆਪਣੇ ਪੁੱਤ ਦੇ ਇਨਸਾਫ ਲਈ ਪ੍ਰਚਾਰ ਕਰ ਰਹੇ ਸਨ, ਜਿਸ ਤੋਂ ਬਾਅਦ ਉਹ ਪਿੰਡ ਮੂਸਾ ਪਹੁੰਚੇ। ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਨੂੰ ਸੰਬੋਧਨ ਕਰਦੇ ਕਿਹਾ ਕਿ ਕਿਸੇ ਨੂੰ ਵੀ ਵੋਟ ਪਾਓ, ਪਰ ਪਰ ਆਪ ਨੂੰ ਵੋਟ ਨਾ ਪਾਓ।
ਜਿਹੜੇ ਲੋਕਾਂ ਨੇ ਮੇਰੇ ਖਾਨਦਾਨ ਦੀ ਜੜ ਪੱਟਤੀ, ਇਹਨਾਂ ਲੋਕਾਂ ਦੀ ਜੜ ਨਾ ਲੱਗਣ ਦਿਓ। ਬਸ ਮੈਂ ਤੁਹਾਡੇ ਵਿਚਾਰਾਂ 'ਚ ਇਹੀ ਬੇਨਤੀ ਲੈ ਕੇ ਆਇਆ, ਤੁਹਾਡੇ ਚੋਂ ਵੀ ਜਿੰਨੇ ਬੰਦੇ ਉਸ ਲੋਕ ਸਭਾ ਹਲਕੇ ਨਾਲ ਸੰਬੰਧਿਤ ਨੇ, ਮੇਰੀ ਬੇਨਤੀ ਨੂੰ ਇੰਨੀ ਕੁ ਆਪਦੇ ਪੱਲੇ ਬੰਨ੍ਹ ਕੇ ਲੈ ਕੇ ਜਾਇਓ। ਆਪਾਂ ਇਕੱਲਾ ਝਾੜੂ ਨੂੰ ਵੋਟ ਨਹੀਂ ਦੇਣੀ ਇਸ ਵਾਰ, ਤਾਂ ਜੋ ਇਹਨਾਂ ਨੂੰ ਥੋੜ੍ਹੀ ਬਹੁਤੀ ਅਕਲ ਆ ਜਾਵੇ। ਜਿਹੜੇ ਚਾਰ ਸਾਲ ਆਪਾਂ ਨੂੰ ਇਹ ਝੱਲਣੇ ਤਾਂ ਪੈਣਗੇ, ਕਿਉਂਕਿ ਆਪਾਂ ਜਜ਼ਬਾਤੀ ਹੁੰਦੇ ਆ, ਆਪਾਂ ਫੈਸਲਾ ਲੈ ਜਾਂਦੇ ਆ। ਜੇ ਆਪਾਂ ਵਿਰੋਧੀ ਧਿਰ ਵੀ ਨਹੀਂ ਛੱਡਾਂਗੇ ਅੱਗੇ, ਤਾਂ ਸਰਕਾਰ ਕਦੇ ਸਿੱਧਾ ਕੰਮ ਨਹੀਂ ਕਰਦੀ, ਕਿਉਂਕਿ ਉਹਨੂੰ ਰੋਕਣ ਟੋਕਣ ਵਾਲਾ ਹੀ ਨਹੀਂ ਕੋਈ। ਸਾਡੇ ਕੁਦਰਤੀ ਸੋਮਿਆਂ ਦੀ ਗੱਲ, ਸਾਡੇ ਕੁਦਰਤੀ ਸੰਸਾਧਨ ਨੇ ਜਿਹੜੇ, ਉਹਨਾਂ ਦੀ ਫਿਰ ਇਹ ਨਜਾਇਜ਼ ਵਰਤੋਂ ਕਰਦੇ ਆ, ਜੋ ਮਰਜ਼ੀ ਕਰਨ, ਫਿਰ ਇਹਨੂੰ ਕੋਈ ਰੋਕਣ ਵਾਲਾ ਨਹੀਂ ਹੁੰਦਾ ਪੂਰੇ। ਇਸ ਕਰਕੇ ਵਿਰੋਧੀ ਧਿਰ ਹੋਣਾ ਵੀ ਇੱਕ ਸਿਹਤਮੰਦ ਲੋਕਤੰਤਰ ਦੀ ਨਿਸ਼ਾਨੀ ਹੁੰਦੀ ਹੈ। ਅਸੀਂ ਪਾਰਟੀਆਂ ਦੇ ਚੱਕਰ ਦੇ ਵਿੱਚ ਇੱਕੋ ਗੱਲ ਹੀ ਭੁੱਲ ਗਏ ਵੀ ਆਪਾਂ ਬੰਦਾ ਹੀ ਨਹੀਂ ਤੇ ਕੈਂਡੀਡੇਟ ਨਹੀਂ ਵੇਖਿਆ ਮੂਹਰੇ ਹੈ ਕੌਣ। ਅਸੀਂ ਉਹੋ ਜਿਹੇ ਬੰਦੇ ਵੀ ਵਿਧਾਇਕ ਬਣਾ ਕੇ ਭੇਜਤੇ ਜਿਹੜੇ ਮੈਂਬਰ ਪੰਚਾਇਤ ਬਣਨ ਦੇ ਕਾਬਲ ਵੀ ਹੈ ਨਹੀਂ।
ਮੈਨੂੰ ਇਹ ਗੱਲ ਕਹਿਣੀ ਤਾਂ ਪੈਂਦੀ ਹੈ, ਮੇਰਾ ਜਿਹੜਾ ਕੇਸ ਹੈ ਆਪਣਾ, ਇਹ ਗ੍ਰਹਿ ਮੰਤਰਾਲੇ ਨਾਲ ਸਿੱਧਾ ਸੰਬੰਧ ਰੱਖਦਾ, ਮੁੱਖ ਮੰਤਰੀ ਸਾਹਿਬ ਨਾਲ ਸਿੱਧਾ ਸੰਬੰਧ ਰੱਖਦਾ। ਬਾਕੀ ਐਮਐਲਏ ਨੂੰ ਤੇ ਬਹੁਤਾ ਬਿਆਨ ਦੇਣ ਦੀ ਲੋੜ ਹੀ ਨਹੀਂ ਪੈਂਦੀ, ਪਰ ਇਹ ਐਵੇਂ ਤਿੜੇ ਹੋਏ ਵੀ ਮੈਂ ਵੱਧ ਜਾਣਦਾ, ਜਿਵੇਂ ਜਿੱਦਾਂ ਵੀ ਰੇਅਰ ਨੇ ਕਹਿਤਾ, ਦੋ ਕਤਲਾਂ ਦੀ ਐਵਰੇਜ ਆ ਜੀ ਪਿਛਲੇ ਤੇਰਾਂ ਸਾਲ ਤੋਂ ਚੱਲੀ ਆਉਂਦੀ ਹੈ। ਫਿਰ ਭਾਈ ਤੁਸੀਂ ਬਦਲਾਅ ਕਾਹਦਾ ਕੀਤਾ ਹੈ? ਜਿਹੜੀ ਬੁਰਾਈ ਪਿਛਲੀਆਂ ਸਰਕਾਰਾਂ ਕਰਦੀਆਂ ਆਉਂਦੀਆਂ ਨੇ ਉਹੀ ਤੁਸੀਂ ਕਰਦੇ ਹੋ ਜਾਂ ਉਹ ਤੋਂ ਜ਼ਿਆਦਾ ਕਰਦੇ ਹੋ, ਤਾਂ ਫਿਰ ਤੁਹਾਨੂੰ ਬਦਲਾਅ ਕਰੇ ਦਾ ਕੀ ਫਾਇਦਾ ਹੋਇਆ? ਨਵੇਂ ਬੰਦੇ ਲਿਆਂਦਿਆਂ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਉਹਦੀ ਕੋਈ ਸੁਧਾਰ ਨਹੀਂ ਕਰਦੇ? ਤੁਸੀਂ ਜਿਹੜੇ ਅਹੁਦੇ ਦੀ ਸਹੁੰ ਚੁੱਕਦੇ ਹੋ, ਉਸ ਅਹੁਦੇ ਦਾ ਭੇਦ ਗੁਪਤ ਰੱਖਣ ਦੀ ਗੁਰੂ ਗ੍ਰੰਥ ਸਾਹਿਬ ਦਾ ਤੁਸੀਂ ਜਿਹੜੀ ਸ਼ਪਥ ਗ੍ਰਹਿਣ ਕਰਦੇ ਹੋ ਪਹਿਲੇ ਦਿਨ ਤੋਂ ਲੈ ਕੇ ਵੀ ਮੈਂ ਆਪਦੇ ਅਹੁਦੇ ਤੋਂ ਹੋਣ ਵਾਲੀਆਂ ਗੱਲਾਂ ਨੂੰ ਗੁਪਤ ਰੱਖੂੰਗਾ, ਔਰ ਤੁਸੀਂ ਕਹਿੰਦੇ ਹੋ ਸਿਕਿਉਰਿਟੀ ਲੀਕ ਕਰਨ ਵਾਲੀ ਗੱਲ ਤਾਂ ਪਬਲਿਕ ਡੋਮੇਨ 'ਚ ਚਲੀ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ। ਫਿਰ ਤੁਹਾਡੀ ਸਹੁੰ ਕਿੱਥੇ ਗਈ? ਇਹ ਅਮਨ ਅਰੋੜਾ ਦਾ ਬਿਆਨ ਸੀ। ਉਹ ਤੋਂ ਬਾਅਦ ਇੱਕ ਆ ਸਾਈਕਲ ਜਿਹੜਾ ਫਿਰਦਾ ਸੀ ਕੱਲ੍ਹ ਉੱਥੇ ਮੂੰਹ ਢੱਕੀ ਮੈਨੂੰ ਵੀ ਮਿਲਿਆ, ਫਿਰ ਮੂੰਹ ਤੇ ਰੁਮਾਲ ਬੰਨ੍ਹ ਕੇ ਨਿਕਲ ਗਿਆ ਛੇਤੀ, ਪਤਾ ਨਹੀਂ ਲੱਗਿਆ। ਚਾਹੁੰਦਾ ਸੀ ਮੈਂ ਉਹਦੇ ਨਾਲ ਲੋਕਾਂ ਦੇ ਵਿੱਚ ਵਾਰਤਾਲਾਪ ਕਰਨਾ। ਉਹ ਕਹਿੰਦਾ ਜੀ ਸਿੱਧੂ ਕੋਲ ਤਾਂ ਬੁਲਟ ਪ੍ਰੂਫ ਗੱਡੀ ਸੀ, ਦੋ ਗਨਮੈਨ ਸੀ, ਉਹ ਤਾਂ ਆਪ ਮਰਿਆ, ਸਾਡੀ ਕੀ ਜ਼ਿੰਮੇਵਾਰੀ ਹੈ, ਸਰਕਾਰ ਕੀ ਕਰ ਸਕਦੀ ਹੈ? ਤਾਂ ਮੈਂ ਉਹਨੂੰ ਵੀ ਇਹੀ ਗੱਲ ਪੁੱਛਣੀ ਸੀ ਵੀ ਜਿਹੜੀਆਂ ਗ੍ਰਨੇਡਾਂ ਨਾਲ ਭਰੀਆਂ ਹੋਈਆਂ ਗੱਡੀਆਂ ਸਿੱਧੂ ਦੇ ਬਾਹਰ ਕੇ ਪੰਦਰਾਂ ਦਿਨ ਪਹਿਰਾ ਕਰਦੀਆਂ ਰਹੀਆਂ, ਉਹ ਕਿਹਨੇ ਰੋਕਣੀਆਂ ਸੀ? ਪੰਦਰਾਂ ਪੰਦਰਾਂ ਗੁੰਡੇ ਬਦਮਾਸ਼ ਆਹ ਸੜਕ ਦੇ ਉੱਤੇ ਘੁੰਮਦੇ ਰਹੇ ਪੰਦਰਾਂ ਦਿਨ, ਵੀ ਜਦੋਂ ਬਾਹਰ ਨਿਕਲੇ ਉਹਦੀ ਸ਼ੂਟ ਕਰ ਦੇਣਗੇ, ਉਹ ਕਿਹਨੇ ਰੋਕਣੇ ਸੀ? ਤੁਹਾਡੇ ਰਾਜ ਭਾਗ ਦੇ ਵਿੱਚ ਜਿਹੜੇ ਬਦਮਾਸ਼ ਨੇ ਜੇਲ੍ਹਾਂ ਦੇ ਵਿੱਚ ਵੀਡੀਓ ਬਣਾ ਲੈਂਦੇ ਆ, ਨੈਸ਼ਨਲ ਚੈਨਲਾਂ ਤੇ ਪਾ ਦਿੰਦੇ ਆ। ਜੇ ਅਸੀਂ ਹਾਈ ਕੋਰਟ ਵੀ ਜਾਂਦੇ ਹਾਂ, ਸਾਡੇ ਉੱਥੇ ਵੀ ਤੁਸੀਂ ਹੱਥ ਬੰਨ੍ਹ ਦਿੰਦੇ ਹੋ, ਕਿਉਂਕਿ ਸਰਕਾਰ ਬੜੀ ਚਲਾਕ ਹੈ। ਇਹ I T ਦੇ ਉੱਤੋਂ ਸਾਨੂੰ ਇਹੋ ਜਿਹਾ ਘੁਮਾਉਂਦੀ ਹੈ, ਕੋਈ ਆਪਣੇ ਮੂੰਹ ਚੋਂ ਸ਼ਬਦ ਨਿਕਲ ਜੇ। ਇਹ ਦਿੱਲੀ ਵਾਲੇ ਇੰਨੀ I T ਦੇ ਮਾਹਰ ਨੇ, ਇਹ ਸਰਕਾਰ ਵੀ ਸੋਸ਼ਲ ਮੀਡੀਆ ਤੋਂ ਬਣੀ ਹੈ ਔਰ ਇਹਨਾਂ ਦਾ ਅੰਤ ਵੀ ਸੋਸ਼ਲ ਮੀਡੀਆ ਤੋਂ ਹੋਣਾ। ਇਹਨਾਂ ਨੂੰ ਮਾਂਜਾ ਵੀ ਬਹੁਤ ਬੁਰੀ ਤਰ੍ਹਾਂ ਫਿਰਨਾ, ਇਹ ਜਿਵੇਂ ਆਏ ਸੀ ਇਵੇਂ ਜਿਵੇਂ ਜਾਣਗੇ, ਕਿਉਂਕਿ ਗੱਲ ਕੋਈ ਲੌਜਿਕ ਦੀ ਨਹੀਂ ਕਰਨੀ। ਠੀਕ ਹੈ, ਲੋਕਾਂ ਦਾ ਗੁੱਸਾ ਸੀਗਾ ਦੂਜੀਆਂ ਸਰਕਾਰਾਂ 'ਚ, ਨਿੰਦ ਨਿੰਦ ਕੇ ਲੋਕਾਂ ਨੂੰ ਮਾੜਾ ਕਹਿ ਕਹਿ ਕੇ ਇਹਨਾਂ ਨੇ ਸਾਰਾ ਨਿਜ਼ਾਮ ਬਦਲ ਕੇ ਰੱਖ ਦਿੱਤਾ, ਤੇ ਆਪ ਕੀ ਕਰਦੇ ਆ? ਮੈਂ ਇਹ ਗੱਲ ਕੱਲ੍ਹ ਕੇਜਰੀਵਾਲ ਸਾਹਿਬ ਨੂੰ ਉੱਥੋਂ ਪ੍ਰੈਸ ਤੋਂ ਵੀ ਇਹ ਗੱਲ ਪੁੱਛੀ, ਤੁਸੀਂ ਮੈਨੂੰ ਦੱਸ ਦਿਓ ਵੀ ਜਿਹੜੀ ਤੁਸੀਂ ਜਾਂਚ ਕਰਦੇ ਹੋ ਲਾਰੈਂਸ ਦੀ ਵੀਡੀਓ ਦੀ, ਉਹ ਕਿੰਨੇ ਚਿਰ 'ਚ ਹੋ ਜਾਊਗੀ? ਮਹੀਨੇ 'ਚ, ਦੋ ਮਹੀਨਿਆਂ 'ਚ, ਛੇ ਮਹੀਨਿਆਂ 'ਚ, ਕੋਈ ਟਾਈਮ ਤਾਂ ਦੇ ਦਿਓ। ਤੁਸੀਂ ਜਾਂਚ ਕਮੇਟੀ ਬਿਠਾਤੀ, ਰਿਪੋਰਟ ਆਉਣੀ ਨਹੀਂ ਹੈ।
ਇਸੇ ਕਰਕੇ ਲੋਕ ਬਾਹਰ ਨੂੰ ਭੱਜੇ ਜਾਂਦੇ ਆ। ਬਾਹਰ ਕੋਈ ਸੌਖਾ ਨਹੀਂ ਹੈ, ਉੱਥੇ ਕੋਈ ਦਰਖਤਾਂ ਨਾਲ ਡਾਲਰ ਨਹੀਂ ਲੱਗਦੇ, ਉੱਥੇ ਵੀ ਸ਼ਿਫਟਾਂ ਦੇ ਵਿੱਚ ਤੇ ਰਾਤ ਰਾਤ ਜਾ ਕੇ ਲੋਕ ਮਿਹਨਤ ਕਰਦੇ ਆ। ਪਰ ਉੱਥੇ ਇੰਨਾ ਕੁ ਫਰਕ ਹੈਗਾ, ਉੱਥੇ ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਹੈਗੀ ਹੈ, ਜਦੋਂ ਕਿਸੇ ਬੰਦੇ ਨੂੰ ਤਕਲੀਫ ਹੁੰਦੀ ਹੈ ਉਹਦੀ ਸੁਣਵਾਈ ਜ਼ਰੂਰ ਹੁੰਦੀ ਹੈ। ਇਸੇ ਕਰਕੇ ਲੋਕ ਜਿਹੜੀ ਪਿੰਜਰੇ ਵਾਲੀ ਚੂਰੀ ਆ ਉਹਨੂੰ ਕਬੂਲ ਕਰਦੇ ਆ ਉੱਥੇ ਜਾ ਕੇ ਵੀ ਕੋਈ ਗੱਲ ਨਹੀਂ, ਚਾਰ ਪੈਸੇ ਤਾਂ ਮਿਲਦੇ, ਸੇਫ ਤਾਂ ਹਾਂ। ਇਸ ਕਰਕੇ ਲੋਕ ਬਾਹਰ ਨੂੰ ਜਾਂਦੇ ਆ। ਔਰ ਸੀਐਮ ਸਾਹਿਬ ਆਪ ਐਲਾਨ ਕਰਦੇ ਆ ਵੀ ਤੁਸੀਂ ਨੌਕਰੀਆਂ ਮੰਗੋ ਨਾ, ਨੌਕਰੀਆਂ ਦੇਣ ਵਾਲੇ ਬਣੋ। ਮੇਰਾ ਪੁੱਤ ਨੌਕਰੀ ਦੇਣ ਵਾਲਾ ਬਣਿਆ ਸੀ, ਅੱਸੀ ਪਰਿਵਾਰ ਨਾਲ ਪਾਲਦਾ ਸੀ, ਔਰ ਤੁਸੀਂ ਜਾਨਵਰਾਂ ਤੋਂ ਭੈੜੀ ਮੌਤ ਦਿੱਤੀ ਹੈ। ਸਾਡਾ ਜੀਵਨ ਖੂਹ 'ਚ ਜਾਵੇ, ਸਾਡੇ ਜਨਮ ਮਰਨ ਨਾਲ ਇਹਨਾਂ ਦਾ ਕੋਈ ਮਤਲਬ ਨਹੀਂ ਹੈ। ਇਹਨਾਂ ਨੂੰ ਕੇਵਲ ਐਡ ਚਾਹੀਦੀ ਹੈ, ਇਹਨਾਂ ਨੂੰ ਕੇਵਲ ਤਾੜੀਆਂ ਚਾਹੀਦੀਆਂ, ਇਹਨਾਂ ਨੂੰ ਕੇਵਲ ਵੋਟਾਂ ਚਾਹੀਦੀਆਂ। ਸੋ ਮੈਂ ਵੀ ਥੱਕਿਆ, ਮੈਂ ਕੱਲ੍ਹ ਦਾ ਦੋ ਦਿਨ ਬਹੁਤ ਘੱਟੋ ਘੱਟ ਪੈਂਤੀ ਚੌਂਤੀ ਪ੍ਰੋਗਰਾਮ ਕਰਕੇ ਆਇਆ, ਪ੍ਰੋਪਰ ਰੈਸਟ ਵੀ ਨਹੀਂ ਹੋਈ। ਪਰ ਲੋਕਾਂ ਦਾ ਮੈਂ ਤੁਹਾਡੇ ਇਸ ਮਾਧਿਅਮ ਤੋਂ ਧੰਨਵਾਦ ਕਰਦਾ ਸਾਰੇ ਦੁਆਬੇ ਵਾਲਿਆਂ ਦਾ, ਉਹਨਾਂ ਨੇ ਜਿਹੜਾ ਮੈਨੂੰ ਭਰੋਸਾ ਦੇ ਕੇ ਮੋੜਿਆ, ਔਰ ਮੈਨੂੰ ਉਹਨਾਂ ਤੇ ਪੂਰੀਆਂ ਉਮੀਦਾਂ ਨੇ, ਉਹ ਇਹਨਾਂ ਨੂੰ ਜ਼ਰੂਰ ਸਬਕ ਸਿਖਾਉਣਗੇ ਇਸ ਵਾਰ ਤੇ ਕਿਸੇ ਵਧੀਆ ਉਮੀਦਵਾਰ ਨੂੰ ਜਿਤਾਉਣ। ਜੋ ਵੀ ਹੋਵੇ ਉਹ ਉਹਨਾਂ ਦਾ ਫੈਸਲਾ ਹੈ, ਪਰ ਉਹਨਾਂ ਨੂੰ ਇਹ ਗੱਲ ਕਹਿ ਕੇ ਵੀ ਇਹਨਾਂ ਦਾ ਜ਼ਰੂਰ ਬਾਈਕਾਟ ਕਰੋ ਐਤਕੀ, ਤਾਂ ਜੋ ਅਗਲੇ ਜਿਹੜੇ ਚਾਰ ਸਾਲ ਨੇ ਇਹ ਮੰਥਨ ਕਰਨ, ਸਾਥੋਂ ਕਿੱਥੇ ਗਲਤੀਆਂ ਹੋਈਆਂ, ਅਸੀਂ ਲੋਕਾਂ ਦਾ ਧਿਆਨ ਕਿਵੇਂ ਰੱਖਣਾ, ਲੋਕ ਸਾਥੋਂ ਕਾਹਤੋਂ ਅੱਕੀ ਜਾਂਦੇ ਨੇ, ਸ਼ਾਇਦ ਕੋਈ ਚੱਜ ਦਾ ਕੰਮ ਕਰਦੇ ਨੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡੇ ਤੋਂ ਕੋਈ ਸ਼ਬਦ ਵੱਧ ਘੱਟ ਕਹਿ ਗਿਆ ਹਾਂ, ਮੈਂ ਮਾਫੀ ਮੰਗਦਾ।
ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜਲੰਧਰ ਉਪ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਤੇ ਧੋਖੇਬਾਜ਼ਾਂ ਨੂੰ ਸੁਰੱਖਿਆ ਦੇਣ ਦਾ ਦੋਸ਼ ਲਗਾਇਆ ਹੈ।
ਅੱਜ ਮੈਂ ਸ਼ਾਹਕੋਟ ਹਲਕੇ 'ਚ ਆਇਆ ਹੋਇਆ ਤੇ ਇੱਥੇ ਇੱਕ ਆਮ ਆਦਮੀ ਪਾਰਟੀ ਦਾ ਵੱਖਰਾ ਰੂਪ ਦੇਖਣ ਨੂੰ ਮਿਲਿਆ। ਜਿਹੜੇ ਕਹਿੰਦੇ ਸੀ ਕਿ ਜੀ ਅਸੀਂ ਕ੍ਰਿਮੀਨਲ ਬੰਦਿਆਂ ਨੂੰ ਨੇੜੇ ਨਹੀਂ ਲਾਉਂਦੇ, ਅਸੀਂ ਠੱਗੀਆਂ ਵਾਲਿਆਂ ਨੂੰ ਨੇੜੇ ਨਹੀਂ ਲਾਉਂਦੇ, ਅਸੀਂ ਆਮ ਆਦਮੀ, ਅਸੀਂ ਸਾਫ਼ ਸੁਥਰੇ ਹੈ, ਅੱਜ ਉਹਨਾਂ ਦਾ ਇੱਕ ਵੱਖਰਾ ਚਿਹਰਾ ਸਾਹਮਣੇ ਆਇਆ। ਹਾਲਾਂਕਿ ਉਹਨਾਂ ਦੇ ਕਈ ਐਮਐਲਏ, ਮੰਤਰੀ ਪਹਿਲਾਂ ਫੜੇ ਜਾ ਚੁੱਕੇ ਹੈ, ਲੇਕਿਨ ਇਹ ਜਿਹੜੀ ਗੱਲ ਹੈ, ਇਹ ਰਾਣਾ ਹਰਦੀਪ ਸਿੰਘ ਰਾਣਾ ਹੈ, ਜਿਹੜਾ ਕਿ ਸ਼ਾਹਕੋਟ ਹਲਕੇ ਦਾ ਇਹਨਾਂ ਨੇ ਹੁਣ ਨਵਾਂ ਨਵਾਂ ਇੰਚਾਰਜ ਬਣਾਇਆ ਆ। ਉਹਦੀ ਫੋਟੋ ਹੈ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਦੇ ਗਲ ਦੇ ਵਿੱਚ ਹਾਰ ਪਾ ਕੇ ਉਹਦਾ ਸਵਾਗਤ ਕਰ ਰਹੇ ਹੈ। ਤੇ ਜਿਸ ਰਾਣਾ ਹਰਦੀਪ ਸਿੰਘ ਦਾ ਮੁੱਖ ਮੰਤਰੀ ਜੀ ਸਵਾਗਤ ਕਰ ਰਹੇ ਹੈ, ਇਹ ਉਹਨਾਂ ਨੂੰ ਪਤਾ ਵੀ ਹੈ ਕਿ ਇਹ ਕੋਰਟ ਵੱਲੋਂ ਪੀਓ ਡਿਕਲੇਅਰ ਹੋਇਆ ਹੋਇਆ
ਰਾਣਾ ਰਾਣਾ ਹਰਦੀਪ।
ਰਾਣਾ ਪੀਓ ਮਤਲਬ ਕਿ ਭਗੌੜਾ। ਕੋਰਟ ਵੱਲੋਂ ਜਿਹੜਾ ਬੰਦਾ ਭਗੌੜਾ ਡਿਕਲੇਅਰ ਹੋਇਆ ਹੋਇਆ, ਉਹਦੇ ਸਾਡੇ ਕੋਲ ਆਰਡਰ ਵੀ ਹੈਗੇ ਆ ਤੇ ਇੱਕ ਕੇਸ ਦੇ ਵਿੱਚ ਉਹ ਅੰਦਰ ਰਹਿ ਕੇ ਆਇਆ, ਜ਼ਮਾਨਤ ਮਿਲੀ ਹੋਈ ਹੈ। ਦੋ ਹਜ਼ਾਰ ਗਿਆਰਾਂ ਦਾ ਇੱਕ ਕੇਸ ਹੈ, ਚਾਰ ਸੌ ਵੀਹ ਦੇ ਵਿੱਚ ਉਹਨੂੰ ਭਗੌੜਾ ਡਿਕਲੇਅਰ ਕੀਤਾ ਹੋਇਆ ਹੈ।
ਚਾਰ ਸੌ ਵੀਹ। ਆ ਜਮਾਨਤ ਜ਼ਮਾਨਤ ਮਿਲੀ ਚਾਰ ਸੌ।
ਉਹ ਚਾਰ ਸੌ ਵੀਹ ਦੇ ਵਿੱਚ ਉਹਨੂੰ ਜ਼ਮਾਨਤ ਮਿਲੀ ਹੈ ਤੇ ਜਿਹੜਾ ਪਹਿਲਾ ਕੇਸ ਹੈ ਉਹਦੇ ਪਰ, ਉਹਦੇ ਵਿੱਚ ਆ ਆਰਡਰ ਹੈਗੇ ਆ ਕੋਰਟ ਦੇ, ਜਿਹਦੇ ਰਾਹੀਂ ਉਹ ਭਗੌੜਾ ਹੈ। ਜੇ ਭਗੌੜੇ ਬੰਦਿਆਂ ਦੀ ਪਨਾਹ ਪੁਸ਼ਤੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਔਰ ਡੀਜੀਪੀ ਕਰਨਗੇ, ਇਸ ਤੋਂ ਅੱਗੇ ਦੇਖੋ, ਪੰਜਾਬ ਦੇ ਡੀਜੀਪੀ ਨੇ ਉਹਨੂੰ ਇੱਕ ਜਿਪਸੀ ਤੇ ਚਾਰ ਗਨਮੈਨ ਦਿੱਤੇ ਹੈ।
ਆਹ ਨੰਬਰ ਜਿਪਸੀ ਦਾ।
ਆਹ ਜਿਪਸੀ ਦਾ ਨੰਬਰ ਹੈ ਪੀ ਬੀ ਗਿਆਰਾਂ ਏ ਐਕਸ ਅਠੱਤਰ ਗਿਆਰਾਂ। ਇਹਦੇ ਤੇ ਚਾਰ ਗਨਮੈਨ ਦੇ ਕੇ ਪੁਲਿਸ ਦੀ ਪੂਰੀ ਪਨਾਹ ਦੇ ਵਿੱਚ ਉਹ ਇੱਕ ਭਗੌੜਾ ਬੰਦਾ ਪੂਰੇ ਸ਼ਾਹਕੋਟ ਹਲਕੇ ਦਾ ਇੰਚਾਰਜ ਬਣ ਕੇ ਪਿੰਡ ਪਿੰਡ ਸਾਡੇ ਸਰਪੰਚਾਂ ਨੂੰ ਡਰਾਉਂਦਾ ਫਿਰ ਰਿਹਾ, ਧਮਕਾਉਂਦਾ ਫਿਰ ਰਿਹਾ ਤੇ ਸਾਫ਼ ਉਹਨਾਂ ਨੂੰ ਡਰਾਉਂਦਾ, ਧਮਕਾਉਂਦਾ ਕਿ ਜੀ ਜੇ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ ਨਾ ਚੱਲੇ ਤਾਂ ਤੁਹਾਡੀ ਹਸ਼ਰ ਮਾੜਾ ਹੋਏਗਾ। ਕਿੰਨੇ ਹੀ ਸਰਪੰਚਾਂ ਨੇ ਸਾਡਿਆਂ ਨੇ ਮੋਬਾਈਲ ਬੰਦ ਕਰ ਲਏ ਹੈ, ਬਲਾਕ ਸੰਮਤੀ ਦੇ ਮੈਂਬਰਾਂ ਨੂੰ ਮੋਬਾਈਲ ਬੰਦ ਕਰਨੇ ਪਏ ਹੈ, ਕਿਉਂਕਿ ਉਹਦੀ ਲੋਕੇਸ਼ਨ ਦੇਖਦੇ ਆ ਸਰਪੰਚ ਦੀ ਤੇ ਕਿਤੇ ਉਹ ਕਾਂਗਰਸ ਵੱਲ ਤਾਂ ਨਹੀਂ ਗਿਆ, ਕਿਤੇ ਉਹ ਕਿਸੇ ਹੋਰ ਪਾਰਟੀ ਵੱਲ ਤਾਂ ਨਹੀਂ ਗਿਆ।
ਲਾਈਵ ਸ਼ੁਰੂ ਕਰਤਾ।
ਇਸ ਤਰੀਕੇ ਦੇ ਨਾਲ ਦਹਿਸ਼ਤਗਰਦੀ ਦਾ ਮਾਹੌਲ ਇਹ ਪੂਰੇ ਹਲਕਾ ਜਲੰਧਰ ਵਿੱਚ ਤਾਂ ਸਿਰਜੇ ਰਹੇ ਹੈ, ਲੇਕਿਨ ਇਹ ਪੁਸ਼ਤ ਪਨਾਹੀ ਕਰਕੇ ਭਗੌੜੇ ਬੰਦਿਆਂ ਦੀ ਇਹ ਸ਼ਾਹਕੋਟ ਹਲਕੇ ਦੇ ਵਿੱਚ ਇਸ ਤਰ੍ਹਾਂ ਦਾ ਕਰ ਰਹੇ। ਸੋ ਮੈਂ ਇਲੈਕਸ਼ਨ ਕਮਿਸ਼ਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਸ ਦਾ ਤੁਰੰਤ ਨੋਟਿਸ ਲਿਆ ਜਾਵੇ ਤੇ ਇਸ ਤੇ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ।